ਅੱਜ ਵਿਸ਼ਵ ਕਵਿਤਾ ਦਿਵਸ ਹੈ, International Poetry Day. ਕਵਿਤਾ ਦਿਲ ਦੇ ਜਜ਼ਬਾਤਾਂ ਦਾ ਆਪ ਮੁਹਾਰੇ ਤੁਰਿਆ ਹੋਇਆ ਵਹਿਣ ਹੁੰਦੀ ਹੈ। ਇਹ ਭਾਵਨਾਵਾਂ ਹੁੰਦੀਆਂ ਨੇ, ਇਹ ਜ਼ਿੰਦਗੀ ਦੇ ਸੁਪਨੇ ਹੁੰਦੇ ਨੇ, ਸਦਰਾਂ ਹੁੰਦੀਆਂ ਨੇ, ਇਹ ਸਮਾਜ ਦਾ ਆਈਨਾ ਹੁੰਦੀ ਹੈ। ਤੇ ਇਸ ਵਿਸ਼ਵ ਕਵਿਤਾ ਦਿਵਸ ਦੇ ਉੱਤੇ ਮੈਂ ਆਪਣੀ ਇੱਕ ਛੋਟੀ ਜਿਹੀ ਕਵਿਤਾ ਸਾਂਝੀ ਕਰ ਰਿਹਾ, ਤੁਹਾਨੂੰ ਮੁਬਾਰਕਬਾਦ ਦਿੰਦਾ ਹੋਇਆ। ਕਵਿਤਾ ਹੈ ਮੁਹੱਬਤੀ ਮੇਲੇ। ਕੁਝ ਕਵਿਤਾਵਾਂ ਮੇਰੀ ਮਾਂ ਦੀਆਂ ਜਾਈਆਂ, ਕੁਝ ਕਵਿਤਾਵਾਂ ਮੇਰੀ ਮਾਂ ਦੀਆਂ ਜਾਈਆਂ, ਜਾਪਣ ਵਾਂਗਰ ਭੈਣਾਂ ਭਾਈਆਂ। ਕੁਝ ਕਵਿਤਾਵਾਂ ਮੇਰੀ ਮਾਂ ਦੀਆਂ ਜਾਈਆਂ, ਜਾਪਣ ਵਾਂਗਰ ਭੈਣਾਂ ਭਾਈਆਂ। ਕੁਝ ਕਵਿਤਾਵਾਂ ਬਾਪੂ ਦੇ ਅਰਮਾਨ ਜਿਉਂ ਹੋਵਣ, ਕੁਝ ਕਵਿਤਾਵਾਂ ਬਾਪੂ ਦੇ ਅਰਮਾਨ ਜਿਉਂ ਹੋਵਣ, ਦੁੱਖ ਸੁੱਖ ਅੰਦਰ ਨਾਲ ਖਲੋਵਨ, ਦੁੱਖ ਸੁੱਖ ਅੰਦਰ ਨਾਲ ਖਲੋਵਨ। ਕੁਝ ਕਵਿਤਾਵਾਂ ਪਤਨੀ ਵਾਂਗਰ, ਕੁਝ ਕਵਿਤਾਵਾਂ ਪਤਨੀ ਵਾਂਗਰ ਲਾਡ ਲਡਾਵਣ, ਮੋਹ ਮੁਹੱਬਤ ਝੋਲੀ ਪਾਵਨ। ਕੁਝ ਕਵਿਤਾਵਾਂ ਪਤਨੀ ਵਾਂਗਰ ਲਾਡ ਲਡਾਵਣ, ਮੋਹ ਮੁਹੱਬਤ ਝੋਲੀ ਪਾਵਨ। ਕੁਝ ਕਵਿਤਾਵਾਂ ਬੱਚਿਆਂ ਵਾਂਗੂ ਪਿਆਰ ਦੀ ਮੂਰਤ, ਕੁਝ ਕਵਿਤਾਵਾਂ ਬੱਚਿਆਂ ਵਾਂਗੂ ਪਿਆਰ ਦੀ ਮੂਰਤ, ਸੋਹਣੀ ਸੀਰਤ ਸੋਹਣੀ ਸੂਰਤ, ਸੋਹਣੀ ਸੀਰਤ ਸੋਹਣੀ ਸੂਰਤ। ਕੁਝ ਕਵਿਤਾਵਾਂ ਮੇਰੀਆਂ ਦੋਸਤ, ਕੁਝ ਕਵਿਤਾਵਾਂ ਮੇਰੀਆਂ ਦੋਸਤ, ਖੁਸ਼ੀਆਂ ਵੰਡਣ ਹਰ ਵੇਲੇ, ਭਰਦੇ ਰਹਿਣ ਮੁਹੱਬਤੀ ਮੇਲੇ, ਭਰਦੇ ਰਹਿਣ ਮੁਹੱਬਤੀ ਮੇਲੇ। ਇਹਨਾਂ ਮੁਹੱਬਤੀ ਮੇਲਿਆਂ ਦੇ ਨਾਲ, ਮੁਹੱਬਤ ਭਰੇ ਸ਼ਬਦਾਂ ਦੇ ਨਾਲ, ਪਿਆਰ ਭਰੇ ਸ਼ਬਦਾਂ ਦੇ ਨਾਲ ਤੁਹਾਨੂੰ ਸਭ ਨੂੰ ਅੱਜ ਦੇ ਵਿਸ਼ਵ ਕਵਿਤਾ ਦਿਵਸ ਦੀ ਬਹੁਤ ਬਹੁਤ ਵਧਾਈ। ਧੰਨਵਾਦ।